ਆ ਜਾਓ ਗੁਰੂ ਪਿਆਰਿਓ, ਆ ਜਾਓ, ਛਕ ਲਓ ਦੂਜਾ ਲੰਗਰ। ਦੇਸੀ ਘਿਓ ਨਾਲ ਤਿਆਰ ਆਲੂ ਛੋਲਿਆਂ ਦੀ ਸਬਜ਼ੀ, ਕੜੀ ਚੌਲ। ਛਕ ਲਓ ਗੁਰੂ ਪਿਆਰਿਓ, ਲੰਗਰ ਛਕੋ।
ਕਰ ਲੈ, ਉਹ ਭੋਗਣੇ ਪੈਣੇ। ਗੁਰਮੁਖੋ, ਹੁਣ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਦੱਸਿਆ, ਸੰਗਤ ਨੇ ਸੀਸ ਝੁਕਾਇਆ, ਇੱਕੋ ਹੀ ਗੱਲ ਆਖੀ, ਤੂੰ ਤੇ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ ਜੀ, ਮੈਂ ਕੀ ਜਾਣਾ ਤੇਰੀ ਸਾਰ ਨੂੰ। ਤੂੰ ਤੇ ਕਿਹੜਿਆਂ ਰੰਗਾਂ ਵਿੱਚ ਖੇਡਦਾ, ਅਸੀਂ ਕੀ ਜਾਣੇ ਤੇਰੀ ਸਾਰ ਨੂੰ।
ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਕੀ ਜਾਣਾ ਤੇਰੀ ਸਾਰ ਨੂੰ।
ਬੋਲਿਓ
ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਜਾਣਾ ਤੇਰੀ ਸਾਰ ਨੂੰ।
ਤੂੰ ਤੇ ਕਿਹੜਿਆਂ ਰੰਗਾਂ ਵਿੱਚ,
ਮੈਂ ਕੀ ਜਾਣਾ ਤੇਰੀ ਸਾਰ ਨੂੰ।
ਤੇਰੀ ਸਾਰ ਨੂੰ ਪਿਆਰਿਓ, ਮੈਂ ਕੀ ਜਾਣਾ ਤੇਰੀ ਸਾਰ ਨੂੰ।
ਜੀ ਮੈਂ ਕੀ ਜਾਣਾ ਤੇਰੀ ਸਾਰ ਨੂੰ, ਪਿਆਰਿਓ ਮੈਂ ਕੀ ਜਾਣਾ ਤੇਰੀ ਸਾਰ ਨੂੰ।
ਪਿਆਰੇ ਜੀ
ਮੈਂ ਕੀ ਜਾਣਾ ਤੇਰੀ ਸਾਰ ਨੂੰ, ਤੇਰੀ ਸਾਰ ਨੂੰ।
ਸਤਿਗੁਰਾ ਮੈਂ ਕੀ ਜਾਣਾ ਤੇਰੀ ਸਾਰ ਨੂੰ। ਗੁਰੂ ਜੀ ਮੈਂ ਕੀ ਜਾਣਾ ਤੇਰੀ ਸਾਰ ਨੂੰ।
ਸਤਿਗੁਰਾ ਮੈਂ ਕੀ ਜਾਣਾ ਤੇਰੀ ਸਾਰ ਨੂੰ।
ਗੁਰੂ ਜੀ
ਮੈਂ ਕੀ ਜਾਣਾ ਤੇਰੀ ਸਾਰ ਨੂੰ।
ਤੂੰ ਤੇ ਜਦੋਂ ਇਹ ਕਿਹਾ ਨਾ ਵੀ ਮੈਂ ਨਹੀਂ ਛਕਦਾ, ਛਕਿਆ ਨਹੀਂ, ਜਿਵੇਂ ਆਇਆ ਕਹਿੰਦਾ ਉਦਾਂ ਹੀ ਮੁੜ ਜਾਣਾ ਹੈ। ਸਾਧ ਸੰਗਤ, ਉਹ ਜਿੱਦਣ ਜਾਣਾ ਸੀ ਸੰਗਤ ਨੇ ਵਾਪਸ ਛੁੱਟੀ ਲੈਣੀ ਸੀ, ਤੇ ਸਾਧ ਸੰਗਤ ਮਹਾਰਾਜ ਦੇ ਚਰਨਾਂ ਤੇ ਜਾ ਕੇ ਸਾਰੇ ਮੱਥਾ ਟੇਕਦੇ ਨੇ ਛੁੱਟੀ ਲੈਣ ਲਈ। ਮੈਂ ਸੰਗਤ ਨੂੰ ਵੀ ਬੇਨਤੀ ਕਰਨਾ, ਛੁੱਟੀ ਆਪਾਂ ਵੀ ਹੁਣ ਕਰ ਲੈਣੀ ਹੈ ਛੇਤੀ, ਹੁਣ ਕਾਹਲੇ ਵੀ ਪੈਣਾ ਤੁਸੀਂ, ਕਿਉਂਕਿ ਸਾਨੂੰ ਆ ਗੁੱਟਾਂ ਵਾਲੀਆਂ ਘੜੀਆਂ ਦੀ ਲੋੜ ਨਹੀਂ ਹੁੰਦੀ। ਸਾਡਾ ਟਾਈਮ ਤੁਹਾਡੇ ਚਿਹਰਿਆਂ ਤੇ ਹੀ ਹੁੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਤਾ ਹੁੰਦਾ ਹੁਣ ਤੁਸੀਂ ਕੀ ਚਾਹੁੰਦੇ ਹੋ, ਪਤਾ ਹੁੰਦਾ ਵੀ ਹੁਣ ਕਹਿੰਦੇ ਹੋ ਤੁਸੀਂ ਬੱਸ ਕਰੋ ਜੀ, ਜਾਓ ਹੁਣ ਜਿੱਥੋਂ ਆਏ। ਇਸ ਕਰਕੇ ਬਹੁਤਾ ਸਮਾਂ ਨਹੀਂ, ਕੁਝ ਕੁ ਸਮਾਂ ਹੀ ਬਸ ਆਪਾਂ ਇਹ ਇਤਿਹਾਸ ਪੂਰਾ ਕਰਕੇ ਫਿਰ ਸਮਾਪਤੀ ਕਰਾਂਗੇ। ਉਸ ਤੋਂ ਬਾਅਦ ਆਨੰਦ Sahib ਅਰਦਾਸ, ਹੁਕਮਨਾਮਾ Sahib, ਮਹਾਰਾਜ ਜੀ ਦੀ ਪਾਵਨ ਪਵਿੱਤਰ ਦੇਗ ਵਰਤਣੀ ਹੈ, ਕਿਉਂਕਿ ਗੁਰਮੁਖੋ ਹੁਣ ਬੈਠੇ ਆ, ਹਾਜ਼ਰੀ ਅਰਦਾਸ 'ਚ ਹੀ ਲੱਗਣੀ ਹੈ। ਇਸ ਕਰਕੇ ਹਾਜ਼ਰੀ ਲਵਾਈ ਬਿਨਾਂ ਨਹੀਂ ਜਾਣਾ। ਬਹੁਤਾ ਸਮਾਂ ਨਹੀਂ ਹੁਣ ਤੁਹਾਡਾ ਲਵਾਂਗਾ, ਅਸੀਂ ਵੀ ਵਾਪਸ ਜਾਣਾ ਹੈ। ਕੱਲ੍ਹ ਨੂੰ ਦਿਨ ਦਾ ਦੀਵਾਨ ਉੱਥੇ ਜਾ ਕੇ ਹੈ ਜਲੰਧਰ 'ਚ ਹੀ। ਇਹ ਬਿਸ਼ੰਬਰ ਦਾਸ ਦਾ ਪੁੱਤ ਹਰੀ ਗੋਪਾਲ ਵੀ ਗਿਆ। ਇਹ 500 ਜਿਹੜਾ ਬਾਪੂ ਨੇ ਦਿੱਤਾ ਸੀ ਨਾ ਦਸਵੰਧ ਦਾ, ਨਾਲੇ ਤੇ ਜੇਬ ਚੋਂ ਕੱਢਿਆ, ਹੁਣ ਦੇਣੇ ਪੈਣੇ ਸੀ ਕਿਉਂਕਿ ਬਾਪ ਨੇ ਕਿਹਾ ਸੀ। ਕਹਿੰਦਾ ਜੀ ਨਹੀਂ ਕਰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੀ ਨਹੀਂ ਕਰਦਾ, ਬਾਪੂ ਤੇ ਐਵੇਂ ਕਮਲਾ ਹੋਇਆ ਫਿਰਦਾ। ਇਹ 500 ਮੈਨੂੰ ਦਿੰਦਾ ਵਪਾਰ ਕਰਨ ਨੂੰ, ਦੁੱਗਣੇ ਕਮਾ ਕੇ ਲਿਜਾ ਕੇ ਦਿੰਦਾ। ਐਵੇਂ 500 ਇੱਥੇ ਗੁਰੂ ਦੇ ਚਰਨਾਂ 'ਚ ਰੱਖ ਜਾਣਾ। ਅਸੀਂ ਵੀ ਸੋਚ ਲੈਂਦੇ ਆ, ਬੋਤਲ ਭਾਵੇਂ 1250 ਦੀ ਲਿਆ ਕੇ ਪੀ ਲਵੇ ਸ਼ਰਾਬ ਦੀ ਇੱਕ, ਗੁਰਦੁਆਰੇ ਦੀ ਉਗਰਾਹੀ ਲਈ 100 ਰੁਪਈਆ ਦੇਣਾ, ਕਹਿੰਦੇ ਹੱਥ ਟੈਟ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਤਕੀ ਹੱਥ ਟੈਟ ਹੈ ਜੀ, ਜਿੱਦਣ ਉਹਨੂੰ ਟੈਟ ਕੀਤਾ ਨਾ ਪਤਾ ਵੀ ਫੇਰ ਲੱਗਣਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁੰਦਿਆਂ ਸੁੰਦਿਆਂ ਹੀ ਕਹਿੰਦਾ ਟੈਟ ਹੈ ਜੀ ਹੱਥ ਮੇਰਾ। ਜਿੱਦਣ ਉਹ ਕਰ ਦਊਗਾ ਨਾ, ਡਾਕਟਰ ਨੇ ਕਹਿਣਾ ਲਿਆ ਕੱਢ 10,000 ਸਕੈਨਿੰਗ ਕਰਨੀ ਹੈ, ਉੱਥੇ ਰੁਪਈਆ ਘੱਟ ਕਰਕੇ ਦਿਖਾ ਲਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਭਾਵੇਂ ਜ਼ਮੀਨ ਗਹਿਣੇ ਰੱਖਣੀ ਪਵੇ, ਉਹ ਦੇਣੇ ਹੀ ਪੈਣੇ ਨੇ। ਇਸ ਕਰਕੇ ਦਾਨ ਪੁੰਨ ਕਰਿਆ ਕਰੋ, ਇਹ ਕਰਿਆ ਕਰੋ, ਗੁਰੂ Sahib ਪੁੰਨ ਕਰਾਵੇ, ਦਾਨ ਕਰਾਵੇ, ਡੰਨ ਨਾ ਭਰਾਵੇ। ਕਈ ਸਿਆਣੇ ਕਹਿੰਦੇ ਨੇ, ਐਵੇਂ ਨਾ ਹੱਥ ਘੁੱਟ ਲਿਆ ਕਰੋ ਗੁਰੂ ਬਾਰੀ, ਜਿੰਨੇ ਦੋਗੇ 10 ਗੁਣਾ ਜ਼ਿਆਦਾ ਕਰਕੇ ਮਹਾਰਾਜ ਤੇ ਮੋੜ ਦਿੰਦੇ ਨੇ, ਤੁਹਾਡਾ ਤੇ ਹਿੱਸਾ ਰੱਖਦੇ ਹੀ ਨਹੀਂ। ਮਹਾਰਾਜ ਕਹਿੰਦੇ ਨੇ ਦੇ ਦੇ ਮੰਗੇ ਸਹਿਸਾ ਗੁਣਾ, ਕਿੰਨੇ ਗੁਣਾ ਜ਼ਿਆਦਾ ਮਹਾਰਾਜ ਤੋਂ ਅਸੀਂ ਮੰਗੀ ਵੀ ਜਾਂਦੇ ਆ। ਨਾਲੇ 100 ਦਿੱਤਾ, ਨਾਲ ਹੀ ਕਹਿਤਾ ਮੁੰਡੇ ਦਾ ਵੀਜ਼ਾ ਲੱਗ ਜਾ। ਦੇਖੋ 100 ਜੀ, 100 ਗੋਲਕ ਚ ਪਾਇਆ, ਕਹਿੰਦਾ ਮੁੰਡੇ ਦਾ ਵੀਜ਼ਾ ਲੱਗ ਜਾ। ਦੇ ਦੇ ਮੰਗੇ ਸਹਿਸਾ ਗੁਣਾ, 100 ਰੱਖ ਕੇ ਲੱਖ ਰੁਪਈਆ ਮੰਗ ਲਿਆ। ਫੇਰ ਉੱਤੋਂ ਦੀ ਬੱਸ ਨਹੀਂ, ਫੇਰ ਕਹਿੰਦਾ ਸੋਭ ਕਰੇ ਸੰਸਾਰ, ਦੁਨੀਆ ਮੇਰੀ ਸੋਭਾ ਵੀ ਕਰੇ ਵੀ ਇਹਦੇ ਵਰਗਾ ਦਾਨੀ ਕੋਈ ਨਹੀਂ, ਮੈਨੂੰ ਸਰੋਪਾ ਵੀ ਮਿਲੇ, ਸਪੀਕਰ 'ਚ ਮੇਰਾ ਨਾਮ ਵੀ ਬੋਲਿਆ ਜਾਏ। ਇੱਥੋਂ ਤੱਕ ਅਸੀਂ ਖੜੇ ਆਂ, ਇਦੂੰ ਸੋਚਦੇ ਕੁਝ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਸਾਧ ਸੰਗਤ ਜਦੋਂ ਕਹਿੰਦਾ 500 ਲੱਗਿਆ ਤਾਂ ਰੱਖਣ ਪਰ ਜੀ ਨਹੀਂ ਕਰਦਾ, ਬਾਪੂ ਤੇ ਐਵੇਂ ਕਮਲਾ ਹੋਇਆ ਫਿਰਦਾ। ਰੱਖ ਦਿੱਤਾ 500।
ਮਹਾਰਾਜ ਨੇ ਪੁੱਛਿਆ ਕੌਣ ਹੈ, ਕੀ ਨਾਂ ਹੈ ਤੇਰਾ, ਕਿੱਥੋਂ ਆਇਆ? ਬੜੇ ਖੁਸ਼ੀ ਨਾਲ ਮਹਾਰਾਜ ਦਾ ਚਿਹਰਾ ਖਿੜਿਆ, ਤੇਜ ਪ੍ਰਤਾਪ ਚਿਹਰੇ ਤੇ ਬਾਣੀ ਦਾ ਨੂਰ ਵਰਸਦਾ ਹੈ ਅੱਲਾ ਦਾ, ਵਾਹਿਗੁਰੂ ਦਾ। ਤੇ ਸਾਧ ਸੰਗਤ ਕਹਿੰਦਾ ਜੀ ਮੈਂ ਬਿਸ਼ੰਬਰ ਦਾਸ ਦਾ ਪੁੱਤ ਆਂ, ਉਜੈਨ ਤੋਂ ਆਇਆ, ਹਰੀ ਗੋਪਾਲ ਮੇਰਾ ਨਾਮ ਹੈ। ਮਹਾਰਾਜ ਕਹਿੰਦੇ ਓਏ ਬਿਸ਼ੰਬਰ ਦਾਸ ਤੇ ਸਾਡਾ ਬੜਾ ਪਿਆਰਾ ਸੇਵਕ ਹੈ, ਉਹ ਤੇ ਬੜੀ ਗੁਰੂ ਘਰ ਦੀ ਸੇਵਾ ਕਰਦਾ ਹੈ, ਆ ਮਾਇਆ ਉਹਨੇ ਭੇਜੀ ਹੈ। ਜੀ ਮਹਾਰਾਜ। ਕਹਿੰਦੇ ਖੜ ਜਾ। ਮਹਾਰਾਜ ਨੇ ਇੱਕ ਸਰਬਲੋਹ ਦਾ ਕੜਾ ਦਿੱਤਾ, ਇੱਕ ਮਹਾਰਾਜ ਨੇ ਸਿਰਪਾਓ ਦਿੱਤਾ, ਇੱਕ ਮਹਾਰਾਜ ਨੇ ਸਾਧ ਸੰਗਤ ਜੀ ਪ੍ਰਸ਼ਾਦ ਦਿੱਤਾ। ਨਾਲ ਕਹਿੰਦੇ ਜਾ ਓਏ ਹਰੀ ਗੋਪਾਲ, ਤੂੰ ਨਿਹਾਲ ਨਿਹਾਲ ਨਿਹਾਲ, ਖੁਸ਼ੀਆਂ ਦਾ ਬਚਨ ਕਰ ਦਿੱਤਾ। ਹਰ ਕਿਸੇ ਨੂੰ ਨਹੀਂ ਸੀ ਕਰਦੇ। ਤੇ ਗੁਰਮੁਖੋ ਇਤਿਹਾਸ ਵਿੱਚ ਲਿਖਿਆ ਜਿਹਨੂੰ ਮਹਾਰਾਜ ਤਿੰਨ ਵਾਰੀ ਇਹ ਬਚਨ ਕਰਦੇ ਸੀ ਨਾ, ਨਿਹਾਲ ਨਿਹਾਲ ਨਿਹਾਲ, ਸੰਗਤ ਉਸ ਬੰਦੇ ਨੂੰ ਵਧਾਈਆਂ ਦਿੰਦੀ ਸੀ, ਤੇਰਾ ਜਨਮ ਮਰਨ ਕੱਟ ਹੋ ਗਿਆ, ਤੈਨੂੰ ਲੋਕ ਪਰਲੋਕ ਦੀਆਂ ਖੁਸ਼ੀਆਂ ਮਿਲ ਗਈਆਂ, ਤੈਨੂੰ ਸੁੱਖ ਮਿਲ ਗਿਆ ਸਾਰੀ। ਜਦੋਂ ਇਹ ਬਚਨ ਕੀਤਾ ਨਿਹਾਲ ਨਿਹਾਲ ਨਿਹਾਲ, ਉਹ ਪ੍ਰਸ਼ਾਦ ਲੈ ਕੇ ਨਾ ਤੇ ਕੜਾ ਸਰਬਲੋਹ ਲੈ ਕੇ ਇੱਕ ਪਾਸੇ ਹੋ ਗਿਆ। ਸੰਗਤ ਆ ਕੇ ਵਧਾਈਆਂ ਦਿੰਦੀ ਆ, ਉਹ ਹਰੀ ਗੋਪਾਲ ਪਹਿਲੀ ਦਫਾ ਆਇਆ, ਤੇਰੇ ਤੇ ਕਿੱਡੀ ਵੱਡੀ ਕਿਰਪਾ ਹੋ ਗਈ, ਤੈਨੂੰ ਵਧਾਈਆਂ। ਕਹਿੰਦਾ ਕਾਹਦੀਆਂ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਉੱਥੇ ਹੀ ਸੂਈ ਫਸੀ ਆ ਵੀ ਮੈਂ 500 ਰੱਖ ਦਿੱਤਾ। ਕਹਿੰਦਾ ਕਾਹਦੀਆਂ ਵਧਾਈਆਂ? ਕਹਿੰਦੇ ਤੈਨੂੰ ਖੁਸ਼ੀਆਂ ਦਾ ਬਚਨ ਹੋ ਗਿਆ। ਕਹਿੰਦਾ ਰੁਪਈਆ ਵੀ 500 ਗਿਆ ਹੈ। ਆਖੋ ਸਤਨਾਮ।
ਵਾਹਿਗੁਰੂ।
500 ਲੈ ਕੇ ਮਹਾਰਾਜ ਨੇ ਦਿੱਤਾ ਕਿ ਇੱਕ ਛੋਟਾ ਜਿਹਾ ਕੜਾ, ਥੋੜਾ ਜਿਹਾ ਪ੍ਰਸ਼ਾਦ, ਇੱਕ ਸਰੋਪਾ, ਨਾਲ ਕਹਤਾ ਜਾ ਤੈਨੂੰ ਖੁਸ਼ੀਆਂ ਦਾ ਬਚਨ। ਉਹ ਕਿਹਨੇ ਵੇਖਿਆ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੇਰਾ ਤਾਂ 500 ਗਿਆ, ਮੈਨੂੰ ਤਾਂ ਵੱਡਾ ਘਾਟਾ ਪੈ ਗਿਆ। ਐਦਾਂ ਬਚਨ ਜਦੋਂ ਕੀਤੇ, ਕਰਦਾ ਰਿਹਾ ਮਨਮੁਖਾਂ ਵਾਲੀਆਂ ਗੱਲਾਂ, ਸੰਗਤ ਵਾਪਸ ਤੁਰ ਪਈ। ਇਹ ਕਹਿੰਦਾ ਮੈਂ ਸੰਗਤ ਦੇ ਨਾਲ ਨਾਲ ਵੀ ਨਹੀਂ ਜਾਣਾ, ਵੱਖਰਾ ਹੀ ਜਾਊਂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਨਾਲ ਗਿਆ ਨਹੀਂ ਫੇਰ ਸ਼ਬਦ ਪੜ੍ਹਦਿਆਂ ਨੇ ਜਾਣਾ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਕਰਦਿਆਂ ਨੇ ਜਾਣਾ। ਗੁਰਮੁਖੋ ਵੱਖਰਾ ਵੱਖਰਾ ਤੁਰਿਆ ਜਾਂਦਾ, ਵੱਖਰਾ ਵੱਖਰਾ। ਵੇਖੋ ਅਸੀਂ ਆਪਣੇ ਅੰਦਰ ਵੀ ਝਾਤੀ ਮਾਰਨੀ ਹੈ, ਅਸੀਂ ਤਾਂ ਨਹੀਂ ਕ੍ਰੋਧਿਤ ਹੁੰਦੇ ਕਿਤੇ, ਸਾਡਾ ਤਾਂ ਨਹੀਂ ਏਦਾਂ ਦਾ ਹਿਸਾਬ ਕਿਤਾਬ ਵੀ 1100 ਪਰਚੀ ਵੀ ਕਟਾਈ ਹੈ, ਮੁੜ ਕੇ ਸੁਣਾਉਣਾ ਵੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਜਦੋਂ ਤੁਰੇ ਜਾਂਦੇ ਵਾਪਸ ਤੇ ਇੱਕ ਥਾਂ ਹਨੇਰਾ ਹੋ ਗਿਆ, ਸੰਗਤ ਕਹਿੰਦੀ ਤੇ ਰਹਿائش ਕਰ ਲੈਂਦੇ ਆ, ਆਰਾਮ ਕਰ ਲੈਂਦੇ ਆ। ਇਹਨ ਮਨ 'ਚ ਸੋਚਿਆ ਸੰਗਤ ਨਾਲ ਨਹੀਂ ਰਹਿਣਾ, ਪਿੰਡ ਵਿੱਚ ਜਾਵਾਂਗਾ, ਕੋਈ ਧਰਮਸ਼ਾਲਾ ਵੇਖ ਕੇ ਉੱਥੇ ਰਾਤ ਕਮਰਾ ਲੈ ਕੇ ਕੱਟ ਲਾਂਗਾ।
ਕਿੱਥੇ ਕਰੂੰਗਾ ਤੂੰ? ਲੰਘ ਜੂ, ਲੰਘ ਜੂ, ਲੰਘ ਜੂਗਾ ਯਾਰ। ਪੁੱਛਿਆ ਹੀ ਆ ਵਿੱਚ ਹੋਰ ਕੀ ਤਾਂ ਹਾਂ ਨਾ ਜੀ, ਮੈਂ ਹੀ ਕਿਹਾ, ਮੈਂ ਕਿਹਾ ਲੰਘ ਜੂਗਾ, ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ।
ਆ ਜਾਓ ਗੁਰੂ ਪਿਆਰਿਓ, ਛਕ ਲਓ ਗੁਰੂ ਦਾ ਲੰਗਰ। ਆ ਜਾਓ ਗੁਰੂ ਪਿਆਰਿਓ, ਛਕ ਲਓ ਗੁਰੂ ਦਾ ਲੰਗਰ। ਗੁਰੂ ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ। ਗਰਮ ਗਰਮ ਪਕੌੜੇ ਛਕੋ, ਗਰਮ ਗਰਮ ਮੱਕੀ ਦੀ ਰੋਟੀ ਤੇ ਬਾਜਰੇ ਦੀ ਰੋਟੀ ਮਿਕਸ ਕਰਕੇ ਬੀਬੀਆਂ ਬਣਾ ਰਹੀਆਂ। ਆ ਜਾਓ ਬੀਬੀਓ, ਭੈਣੋ, ਛਕੋ ਗੁਰੂ ਪਿਆਰਿਓ। ਹਾਲੇ ਤਿਆਰ ਹੋ ਰਹੀ ਹੈ, ਅਰਦਾਸ ਹੋਣੀ ਹੈ, ਅਤਤ ਵਰਤੋਗੀ ਅੱਜ ਵੀ। ਆ ਜਾਓ ਗੁਰੂ ਪਿਆਰਿਓ, ਛਕੋ ਗੁਰੂ ਦਾ ਲੰਗਰ।
ਆ ਬਾਜੀ ਟਰੈਕਟਰ ਦੇ ਨਾਲ।